ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਪਰਮਲ ਦੀ ਨਵੀਂ ਕਿਸਮ, ਇਸ ਦਾ ਝਾੜ 40 ਕੁਇੰਟਲ ਕਿੱਲੇ ਦਾ। ਇਸ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਇਹ ਵੈਰਾਈਟੀ ਕਿੱਥੋਂ ਆਈ ਤੇ ਕਿਵੇਂ ਸਾਨੂੰ ਮਿਲੀ। ਕਿਸਾਨ ਵੀਰੋ, ਇਹ ਇੱਕ ਬਹੁਤ ਵੱਡੀ ਕੰਪਨੀ ਦੁਆਰਾ ਰਿਸਰਚ ਕੀਤੀ ਜਾ ਰਹੀ ਸੀ, ਜਿਸ ਦਾ ਟਰਾਇਲ ਆਪਾਂ ਨੂੰ 2 ਏਕੜ ਦੇ ਵਿੱਚ ਆਪਣੇ ਖੇਤ ਦੇ ਵਿੱਚ ਲਗਵਾਇਆ ਸੀ। ਇਸ ਕੰਪਨੀ ਨੇ ਪੂਸਾ 44 ਦੇ ਬਰੋਬਰ ਇਸ ਨੂੰ ਆਪਣੇ ਖੇਤਾਂ ਦੇ ਵਿੱਚ ਲਗਵਾਇਆ ਸੀ, ਨਾਲੀ ਵਾਲੇ ਖੇਤਾਂ ਦੇ ਵਿੱਚ, ਕਿਉਂਕਿ ਨਾਲੀ ਵਾਲੇ ਖੇਤਾਂ ਦੇ ਵਿੱਚ ਕਿਸਾਨ ਵੀਰੋ ਅਕਸਰ ਹੀ ਪੂਸਾ 44 ਬਹੁਤ ਸੋਹਣਾ ਝਾੜ ਦੇ ਜਾਂਦਾ ਅਤੇ ਉੱਥੇ ਇਸ ਦਾ ਟਰਾਇਲ ਹੋਇਆ ਸੀ। ਮੈਂ ਕਿਸਾਨ ਵੀਰੋ ਇੱਥੇ ਦੱਸਦਾ ਕਿ ਜਿਹੜਾ ਟਰਾਇਲ ਹੋਇਆ ਇਹ ਕੰਪਨੀ ਦੁਆਰਾ ਲਾਇਆ ਗਿਆ ਸੀ। ਇਸ ਦਾ ਜਿਹੜਾ ਬੀਜ ਸੀ ਇਹ ਕੰਪਨੀ ਵਾਲੇ ਹੀ ਲੈ ਗਏ ਸੀ ਔਰ ਕੁਝ ਹੱਦ ਤੱਕ ਉਹਨਾਂ ਨੇ ਆਪਾਂ ਨੂੰ ਇਹ ਬੀਜ ਦਿੱਤਾ ਕਿ ਤੁਸੀਂ ਵੀ ਇਸ ਨੂੰ ਥੋੜ੍ਹਾ ਪ੍ਰਮੋਟ ਕਰਨਾ, ਅਗਲੀ ਵਾਰੀ ਇਸ ਦਾ ਜਿਹੜਾ ਬੀਜ ਹੈ ਉਹ ਕਾਫੀ ਮਾਤਰਾ ਦੇ ਵਿੱਚ ਕੰਪਨੀ ਇਸ ਨੂੰ ਅੱਗੇ ਕਿਸਾਨਾਂ ਤੱਕ ਪਹੁੰਚਾਏਗੀ। ਕਿਸਾਨ ਵੀਰੋ, ਜਿਵੇਂ ਕਿ ਸਭ ਜਾਣਦੇ ਨੇ ਕਿ ਪਿਛਲੇ ਸਾਲ ਝਾੜ ਬਹੁਤ ਘੱਟ ਰਹੇ ਨੇ, ਚਾਹੇ ਉਹ PR ਦੇ ਨੇ ਚਾਹੇ ਬਾਸਮਤੀਆਂ ਦੇ ਨੇ। ਕੁਝ ਹੱਦ ਤੱਕ ਨਾਲੀ ਦੀ ਬੈਲਟ ਹੈ ਉੱਥੇ ਝਾੜ ਠੀਕ ਰਹੇ ਨੇ, ਜਾਂ ਜਿੱਥੇ ਚੰਗੀਆਂ ਡਾਕਰ ਜ਼ਮੀਨਾਂ ਸੀ ਉੱਥੇ ਵੀ ਝਾੜ ਠੀਕ ਰਹੇ ਨੇ। ਘੱਗਰ ਨਾਲੀ ਦੀ ਬੈਲਟ ਦੇ ਵਿੱਚ ਲੱਗਿਆ ਪੂਸਾ 44 ਔਰ ਇਹ ਵਾਲੀ ਵੈਰਾਈਟੀ ਰਤਨ, ਇਹਨਾਂ ਨੇ ਦੋਨਾਂ ਨੇ ਹੀ ਬਹੁਤ ਵਧੀਆ ਝਾੜ ਦਿੱਤੇ ਨੇ। ਪੂਸਾ 44 ਦਾ ਜਿਹੜਾ ਝਾੜ ਉਹ 100 ਮਣ ਦੇ ਕਰੀਬ ਆਇਆ ਔਰ ਇਸ ਵੈਰਾਈਟੀ ਦਾ ਝਾੜ ਜਿਹੜਾ ਕਿ 98 ਮਣ ਆਇਆ। ਫਿਰ ਦਿਨਾਂ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਪੂਸਾ 44 ਲਗਭਗ 150 ਦਿਨ ਲੈਂਦਾ ਅਤੇ ਇਸ ਕਿਸਮ ਨੇ 135 ਦਿਨ ਲੱਗੇ ਨੇ। ਕੰਪਨੀ ਨੇ ਪੂਸਾ 44 ਦੇ ਬਰੋਬਰ ਲਵਾਇਆ ਸੀ, ਉਸ ਤੋਂ ਪਹਿਲਾਂ 15 ਦਿਨ ਵੱਢਿਆ ਗਿਆ। ਔਰ ਕੰਪਨੀ ਦਾ ਜਿਹੜਾ ਮੰਨਣਾ ਹੈ ਕਿ ਜਿਹੜੀ ਇਹ ਸਾਡੀ ਕਿਸਮ ਹੈ ਇਸ ਨੂੰ ਅਗਰ ਜੁਲਾਈ ਫਸਟ ਵੀਕ ਤੋਂ ਸ਼ੁਰੂ ਕਰੋ ਔਰ 10 ਜੁਲਾਈ ਤੱਕ ਇਸ ਦੀ ਟਰਾਂਸਪਲਾਂਟਿੰਗ ਕਰ ਦਿੱਤੀ ਜਾਵੇ ਤਾਂ ਇਹ ਝਾੜ ਕਿਤੇ ਨਾ ਕਿਤੇ ਕਹਿੰਦੇ ਕਿ ਪੂਸਾ 44 ਨਾਲੋਂ ਵੀ ਵੱਧ ਦੇਵੇਗਾ। ਬਿਮਾਰੀਆਂ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਸ ਕਿਸਮ ਦੇ ਵਿੱਚ ਜਿਹੜਾ ਪੂਸਾ ਦੇ ਵਿੱਚ ਡੋਡੀ ਰੋਗ ਆਉਂਦਾ, ਉਹ ਰੋਗ ਇਸ ਦੇ ਵਿੱਚ ਬਿਲਕੁਲ ਹੀ ਨਹੀਂ ਆਉਂਦਾ। ਕਿਸਾਨ ਵੀਰੋ, ਜਿਵੇਂ ਕਿ ਇਸ ਵਾਰ ਫਸਲਾਂ ਗਿਰੀਆਂ ਬਹੁਤ ਨੇ, ਪੂਸਾ 44 ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਗਿਰਿਆ, ਲੇਕਿਨ ਇਹ ਕਿਸਮ ਸਾਡੇ ਖੇਤ ਦੇ ਵਿੱਚ ਬਿਲਕੁਲ ਨਹੀਂ ਗਿਰੀ। ਇਹ ਤੁਸੀਂ ਦੇਖ ਰਹੇ ਹੋ ਸਾਰਾ ਖੇਤ ਦਾ, ਕਿਤੇ ਵੀ ਸਾਡੇ ਖੇਤ ਦੇ ਵਿੱਚ ਇਹ ਕਿਸਮ ਗਿਰੀ ਨਹੀਂ ਹੈ। ਕੰਪਨੀ ਦਾ ਇਹ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਬਲਾਸਟ ਨਹੀਂ ਆਉਂਦੇ ਔਰ ਜਿਹੜੀ ਇਹਨੂੰ ਖੁਰਾਕ ਦੇਣੀ ਹੈ ਉਹ ਲਗਭਗ 3 ਗੱਟੇ, ਜਿਵੇਂ ਆਪਾਂ ਨੋਰਮਲ ਪਹਿਲੇ ਦੂਜੀਆਂ ਵੈਰਾਈਟੀਆਂ ਨੂੰ ਖੁਰਾਕ ਦਿੰਦੇ ਹਾਂ ਤਾਂ ਉਸੇ ਤਰ੍ਹਾਂ ਹੀ ਇਹਨੂੰ ਖੁਰਾਕ ਦੇਣੀ ਹੈ। ਸਭ ਤੋਂ ਵੱਡੇ ਫਾਇਦੇ ਦੀ ਗੱਲ ਤਾਂ ਇਹ ਹੈ ਕਿਸਾਨ ਵੀਰੋ ਕਿ ਇਸ ਦੇ ਵਿੱਚ ਜਿਹੜਾ ਚਾਵਲ ਹੈ ਉਹ ਬਹੁਤ ਸੋਹਣਾ, ਦਾਣੇ ਦੀ ਜਿਹੜੀ ਕੁਆਲਿਟੀ ਬਹੁਤ ਸੋਹਣੀ ਹੈ, ਕਿਉਂਕਿ ਇਹ ਜਿਹੜੀ ਵੈਰਾਈਟੀ ਹੈ ਇਸ ਦਾ ਚਾਵਲ ਬਹੁਤ ਜਲਦੀ ਹੀ ਜਿਹੜੀ ਆਪਣਾ ਮੋਇਸਚਰ ਉਹ ਘਟਾ ਜਾਂਦਾ। ਜਿੱਦਾਂ ਕਿ PR 126 ਹੈ, ਔਰ ਕੁਛ ਹੋਰ ਵਰਾਇਟੀਆਂ ਨੇ, ਉਹ ਛੇਤੀ ਆਪਣਾ ਮੋਇਸਚਰ ਨਹੀਂ ਤੋੜਦੀਆਂ। ਇਹ ਵਰਾਇਟੀ ਇੱਕ ਐਸੀ ਵਰਾਇਟੀ ਹੈ ਜੋ ਇਸ 'ਤੇ ਰਿਸਰਚ ਹੋਈ ਹੈ ਸਭ ਤੋਂ ਜ਼ਿਆਦਾ, ਕਿ ਇਹ ਮੋਇਸਚਰ ਇੰਨੀ ਜ਼ਿਆਦਾ ਛੇਤੀ ਤੋੜ ਜਾਂਦੀ ਹੈ ਕਿ ਇਸ ਦਾ ਕਿਸਾਨ ਨੂੰ ਵੀ ਬੈਨੀਫਿਟ ਹੈ ਔਰ ਸੈਲਰ ਵਾਲੇ ਨੂੰ ਵੀ ਇਸ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ। ਵਪਾਰੀ ਜਦੋਂ ਇਸ ਦੇ ਦਾਣੇ ਨੂੰ ਦੇਖੇਗਾ ਔਰ ਚੈੱਕ ਕਰੇਗਾ ਤਾਂ ਉਹ ਬਹੁਤ ਹੀ ਜਲਦੀ ਇਸ ਵਰਾਇਟੀ ਨੂੰ ਖਰੀਦਣ ਦਾ ਚਾਹਵਾਨ ਰਹੇਗਾ, ਕਿਉਂਕਿ ਇਸ ਕਿਸਮ ਦੇ ਵਿੱਚ ਜਿਹੜੀ ਮੋਇਸਚਰ ਵਾਲੀ ਸਮੱਸਿਆ ਹੈ, ਉਹ ਬਿਲਕੁਲ ਨਹੀਂ ਰਹਿੰਦੀ। ਤਾਂ ਮੈਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਦਾ ਥੋੜ੍ਹਾ ਜਿਹਾ ਬੀਜ ਸਾਡੇ ਕੋਲ ਵੀ ਹੈ, ਤੁਸੀਂ ਇੱਕ ਇੱਕ ਕਿੱਲਾ, ਦੋ ਦੋ ਕਿੱਲੇ ਲਾ ਕੇ ਇਸ ਵਰਾਇਟੀ ਨੂੰ ਜ਼ਰੂਰ ਚੈੱਕ ਕਰੋ, ਕਿਉਂਕਿ ਇਹ ਵਰਾਇਟੀ ਬਹੁਤ ਵਧੀਆ, ਘੱਟ ਸਮੇਂ ਦੀ ਹੈ, ਜਿੱਥੇ ਪਾਣੀ ਦੀ ਵੀ ਬੱਚਤ ਹੈ ਔਰ ਦਵਾਈਆਂ, ਫੰਗੀਸਾਈਡ ਦੀ ਵੀ ਜਿਹੜੀ ਇਸ ਦੇ ਵਿੱਚ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਅਤੇ ਤੁਸੀਂ ਚੰਗਾ ਝਾੜ ਵੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।